ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਚਾਰ ਝੋਟੀਆਂ ਲੈ ਕੇ ਆਏ ਆ। ਚੌਵੇਂ ਝੋਟੀਆਂ ਸੂਈਆਂ ਸਵਾਈਆਂ ਜੀ ਤੇ ਕੁਛ ਦੋਂਦੀਆਂ ਚੌਗੀਆਂ ਕੀ ਫੇਰ ਆਈਆਂ ਆਪਣੇ ਕੋਲ। ਤੇ ਆਜੋ ਬਾਠ ਸਾਹਿਬ ਹੋਣਾ ਨਾਲ ਕਰਦੇ ਆ ਜੀ ਗੱਲ ਜੀ, ਕੀ ਪ੍ਰਾਈਜ਼ ਇਹਨਾਂ ਦਾ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਹਾਰਾਜ ਜੀ। ਬਹੁਤ ਹੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ।
ਹਾਂਜੀ
ਇਹ ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਤੇ ਕਈ ਭੈਣ ਭਰਾ ਪੁੱਛ- ਦੱਸਦੇ ਰਹਿੰਦੇ ਆ ਵੀ ਤਰੀਕ ਦੱਸਿਆ ਕਰੋ। ਤਰੀਕ ਆ ਸਤਾਈ ਆ, ਸਤਾਈ ਫਰਵਰੀ ਤੇ ਅਠਾਈ ਫਰਵਰੀ ਨੂੰ ਗੱਲ ਇੱਦਾਂ ਵਾ ਵੀ ਵੀਡੀਓ ਪੈਣੀ ਆ।
ਹਾਂਜੀ ਹਾਂਜੀ
ਤੇ ਟਾਈਮ ਇੱਕ ਸਵਾ ਇੱਕ ਦਾ ਟਾਈਮ ਆ।
ਹਾਂਜੀ
ਤੇ ਮਈਆਂ ਜੈਦੀਆਂ ਕੁਆਲਿਟੀ ਵਾਲੀਆਂ, ਜੈਦੀਆਂ ਚੰਗੀਆਂ ਵਾ। ਹੁਣ ਕੱਲ ਵੀਡੀਓ ਪਈ ਸੀ ਤੇ ਭੈਣ ਭਰਾ ਇੱਕ ਦੂਜੇ ਤੋਂ ਵੱਧ ਕੇ ਆਂਦੇ ਸੀ, ਭਾਜੀ ਆ ਮੈਂ ਅਸੀਂ ਬੱਚਿਆਂ ਮਰੀ ਖੜਦੀ ਆ, ਕੋਈ ਦੂਜੀ ਮੈਂ ਆਖੇ ਉੱਚੇ ਬੱਚੇ ਵਾਲੀ ਅਸੀਂ ਖੜਦੀ ਆ। ਬਾਈ ਮੈਂ ਉਸ ਬੰਦੇ ਨੂੰ ਮਿਲਣੀ ਜਿਹੜਾ ਸਾਈ ਪਾਊਗਾ, ਜਿਹੜਾ ਪਹਿਲਾਂ ਸਾਈ ਪਾ ਗਿਆ, ਕਿਉਂਕਿ ਹੁਣ ਸਮੇਂ ਦੇ ਮੁਤਾਬਕ ਬਾਜ਼ਾਰ ਤੇਜ਼ੀ ਆ, ਮਾਲ ਥੋੜਾ ਸਾਨੂੰ ਆਪ ਨੂੰ ਮਤਲਬ ਕਿ ਇੰਨਾ ਫਿਰਦੇ ਤੁਰਦੇ ਸਾਨੂੰ ਲੱਭਣਾ ਔਖਾ ਹੋਇਆ ਵਾ।
ਹਾਂਜੀ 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 ਹਾਂਜੀ
ਤੇ ਪੈਸੇ ਲਾ ਕੇ ਚਲੋ ਮਾਲ ਅਸੀਂ ਵੀ ਲੈਣ ਡੇ ਆ। ਤੇ ਇਹ ਆ ਵੀ ਸਾਈ ਭੈਣ ਭਰਾ ਪਾ ਦਿਆ ਕਰਨ, ਜਿਹਨੇ ਲੈਣੀ ਆ ਮੈਂ ਉਹ ਤੇ ਪਾ ਹੀ ਦਿੰਦਾ ਸਾਈ, ਆ ਕੇ ਵੇਖ ਕੇ ਲੈ ਜੇ। ਜਿਹਨੇ ਸਾਡੇ ਮਤਲਬ ਕਿ ਗੱਲ ਦਾ ਗਰੰਟੀ ਤੇ ਮੰਗਾਉਣੀ, ਜਿਹਨੇ ਅੱਗੇ ਭੈਣ ਭਰਾ ਨੇ ਮੰਗਾਈ ਆ ਉਹ ਤੇ ਪੈਸੇ ਪਾ ਦਿੰਦੇ, ਉਹ ਤੇ ਵੇਂਹਦੇ ਨਹੀਂ ਕਿ ਮੈਂ ਲੈ ਜਾਂਦੇ ਆ। ਹੁਣ ਆ ਮੈਂ ਕੋਈ ਮਹੀਨੇ ਦੀ ਲਾ ਲੇ ਸੂਈ ਤੇ ਕੋਈ ਭਾਵੇਂ ਸਵਾ ਮਹੀਨੇ ਦੀ ਲਾ ਲੇ, ਕੱਟਾ ਮਗਰ ਵਾ, ਪਹਿਲਾ ਸੂਆ ਵਾ
ਹਾਂਜੀ ਵੱਡੀ ਆ ਮੈਂ। ਪਹਿਲਾ ਸੂਆ ਤੇ ਵੇਖੋ ਕਿੱਡੀ ਵੱਡੀ ਮੈਂ।
ਹੈਗਾ। ਝੋਟੀ ਕੋ ਬਾਰਾਂ ਲੀਟਰ ਦੁੱਧ ਵਾ, ਧਾਰ ਵੀ ਨਹੀਂ ਮਾਰਨ ਦੇਣੀ ਇਹਦੀ, ਵੀ ਧਾਰ ਵੀ ਨਹੀਂ ਮਾਰਨ ਦੇਣੀ।
ਹਾਂਜੀ, ਆਹ ਵੇਖੋ ਥਾਣ ਵੇਖੋ, ਆਹ ਵੇਖੋ
ਤੇ ਵੇਖੋ, ਆਹ ਵੇਖੋ ਵੀ ਧਾਰ ਵੀ ਨਹੀਂ ਮਾਰਨ ਦੇਣੀ ਆ। ਬੱਚੇ ਬੱਚੇ ਗਾੜੀ ਬੱਧੇ ਆ। ਹੈਗਾ ਭਾਵੇਂ ਹੋਵੇ ਤੇਰਾਂ ਲੀਟਰ ਹੀ, ਪਰ ਬਾਰਾਂ ਲੀਟਰਾਂ ਨਾਲ ਮੈਂ ਘਲਾਉਣੀ ਆ। ਵੀ ਬਾਰਾਂ ਲੀਟਰਾਂ ਦਾ ਭਾਵੇਂ ਦੋ ਟਾਈਮ ਫੁੱਲ ਵੱਡੇ ਕੱਦ ਦੀ ਆ।
ਕੱਦ ਚੈੱਕ ਕਰੋ ਤੁਸੀਂ ਕਿੱਡਾ ਵੱਡਾ ਵਾ, ਪਿਛਾਂਹ ਆ ਕੇ ਤੁਹਾਨੂੰ ਵਿਖਾਉਂਦੇ ਆ।
ਹਾਂ, ਲੇਵਾ ਥੋੜਾ ਜਿਹਾ ਜ਼ਰੂਰ ਨਿੱਗਰ ਵਾ, ਪਰ ਮੈਂ ਕੋ ਬਾਰਾਂ ਲੀਟਰ ਦੁੱਧ ਆ ਵਧੀਆ।
ਆਹ ਵੇਖੋ ਪਿੱਠ ਪੂਰੇ ਦੀ ਬਹੁਤ ਜ਼ਿਆਦਾ ਚੌੜੀ, ਇੱਧਰ ਵੇਖੋ, ਇੱਧਰ ਵੇਖੋ ਤੇ ਤੁਹਾਨੂੰ ਲੇਵੇ ਦੀ ਵਿਖਾਉਂਦੇ ਆ।
ਚੋਣ ਬਹੁਤ ਚੰਗੀ,
ਗਾੜੀ ਪਛਾੜੀ ਬਣੀ ਆ ਝੋਟੀ ਚੰਗੀ ਹੈ।
ਜੈਡ ਬਲੈਕ ਆ, ਪੂਛ ਚ ਵਾਲ ਨਹੀਂਗਾ ਕੋਈ, ਮਤਲਬ ਕਿ ਚਿੱਟਾ ਹੈਗਾ ਇਹਦੇ।
ਹਾਂਜੀ ਹਾਂਜੀ
ਥਣ ਵੇਖੋ ਕਿਸ ਤਰ੍ਹਾਂ ਦਾ ਕੁਆਲਿਟੀ ਆ।
ਖਲੋ, ਆਹ ਵੇਖੋ ਥਾਣਾ ਤੁਹਾਨੂੰ ਵਿਖਾਉਂ ਜਾਣ ਤੇ ਜੱਗੀ ਜੀ ਆਉਣ ਤੇ ਫੇਰ ਇਹਨੂੰ।
ਇਹਨੂੰ ਫੇਰ ਜੱਗੀ ਪਛਾਣ ਘੁਮਾ ਲਾ, ਫੇਰ ਘੁਮਾ ਲਾ ਇੱਕ ਵਾਰੀ, ਭਾਵੇਂ ਫੇਰ ਪਛਾਣ ਕਰ ਲਾ।
ਆਹ ਵੇਖੋ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ ਝੋਟੀ।
ਹਾਂਜੀ ਹਾਂਜੀ
ਚੱਲ ਕਰ ਬਾਈ।
ਲੈ
ਇਹੋ ਜਿਹੀਆਂ ਮਈਆਂ ਹੁਣ ਜਿਹੜੀ ਬਿਲਕੁਲ ਨਾੜੂ ਤੇ ਮੈਂ ਵਾ, ਇਹੋ ਜਿਹੀ ਇੱਕ ਸੱਤਰ ਦੀ ਮੈਂ ਮਿਲਦੀ ਆ।
ਆਹ ਵੇਖੋ ਸਿੰਘ ਨਿੱਕਾ ਛੋਟਾ।
ਹਾਂਜੀ, ਬਹੁਤ ਚੰਗੀ।
ਇਹੋ ਜਿਹੀ ਮੈਂ ਹੁਣ ਨਾੜੂ ਦੇ ਉੱਤੇ ਹੋਵੇ ਨਾ ਤੇ ਇੱਕ
ਜੈਡ ਬਲੈਕ ਆ। ਹਾਂ,
ਹਾਂ
ਸੱਤਰ ਦੀ ਮੈਂ ਮਿਲਦੀ ਆ।
ਜੈਡ ਬਲੈਕ ਆ।
ਹਾਂਜੀ ਹਾਂਜੀ
ਇਹ ਚਲੋ ਸਵਾ ਮਹੀਨੇ ਦੀ ਮੈਂ ਸੂਈ, ਆਪਾਂ ਰੇਟ ਜਾਇਜ਼ ਹੀ ਕਰ ਦੇਣਾ ਵਾ।
ਠੀਕ ਹੈ।
ਜਿਸ ਤਰ੍ਹਾਂ ਉਹ ਬੱਚਾ ਮਰੀ ਤੇ ਦੂਜੀ ਮੈਂ ਉੱਚੇ ਬੱਚੇ ਵਾਲੀ, ਤੇ ਜਿਸ ਤਰ੍ਹਾਂ ਲੋਕੀ ਲੜਦੇ ਉਹ ਕੰਮ ਹੋਊਗਾ, ਜਿਹੜਾ ਪੈਸੇ ਪਾ ਗਿਆ, ਸਾਈ ਪਾ ਗਿਆ, ਉਹ ਲੈ ਗਿਆ।
ਹਾਂਜੀ ਹਾਂਜੀ
ਹੈਗਾ ਬਾਰਾਂ ਲੀਟਰ ਦੁੱਧ ਵਾ ਮੈਂ ਕੋਲ, ਲੇਵੇ ਨਿੱਗਰ ਦੀ ਐ, ਇਹ ਨਿੱਗਰ ਲੇਵੇ ਦੀ ਆ, ਚਵਾਈ ਬਹੁਤ ਚੰਗੀ ਆ।
ਠੀਕ।
ਦੋ ਕਿਲੋ ਮੈਂ ਕੋ ਗਾੜ ਹੀ ਹੋਊਗੀ ਗਾੜ ਦੇ ਥਣਾ ਜੀ, ਜੇ ਤੇ ਹੋਵੇ ਬਿਲਕੁਲ ਨਾੜੂ ਤੇ ਬੱਚਾ ਤੇ ਫਿਰ ਤੇ ਇੱਕ ਸੱਠ ਸੱਤਰ ਦੀ ਝੋਟੀ ਵਿਕਣ ਦਾ ਹੱਕ ਰੱਖਦੀ ਆ।
ਠੀਕ ਹੈ।
ਪਰ ਅੱਜ ਸਵਾ ਮਹੀਨੇ ਦੀ ਸੂਈ ਆ, ਅੱਜ ਮੁੱਲ ਜਿਹੜਾ ਇਹਦਾ ਇੱਕ ਤੀਹ, ਇੱਕ ਪੱਚੀ ਦੀ ਦੇ ਦਾਂਗੇ। ਬਾਕੀ ਜੋ ਜੱਗੀ ਆ ਦੂਗਾ, ਰੇਟ ਜਾਇਜ਼ ਹੀ, ਆਪਣੇ ਮੁਨਾਫਾ ਹੀ ਛੋਟਾ।
ਇੱਕ ਪੱਚੀ ਦੀ। ਹਾਂਜੀ ਜੱਗੀ ਜੀ।
ਤਿੰਨ ਹਜ਼ਾਰ ਛੋਟ ਕਰ ਦਾਂਗੇ।
ਨਹੀਂ, ਇੱਕ ਵੀਹ ਦੀ ਜਾਣ ਦੋ ਫਿਰ।
ਚਲੋ ਇੱਕ ਵੀਹ ਦੀ ਦੇ ਦਾਂਗੇ।
ਠੀਕ ਹੈ।
ਪਤਾ ਗੱਲ ਕੀ ਜੇ, ਆਹ ਜਿਹੜੇ ਦਿਨ ਚੱਲਣ ਦੇ ਨਾ, ਇਹਨਾਂ 'ਚ ਮੁਨਾਫਾ ਕੋਈ ਥੋੜਾ, ਪਹਿਲੋਂ ਸ਼ੁਰੂ ਤੋਂ ਹੀ ਆਪਣਾ ਥੋੜਾ ਮੁਨਾਫਾ ਰਿਹਾ, ਪਰ ਹੁਣ ਤੇ ਮਤਲਬ ਕਿ ਗੱਲ ਇਦਾਂ ਵਾ ਵੀ ਇੱਕ ਬਾਜ਼ਾਰ ਅੱਡਾ ਚੱਲਦੇ ਦਾ ਕਰਕੇ ਗੱਲ ਇਦਾਂ ਵੀ ਅੱਡਾ ਚੱਲਦਾ ਰਵੇ। ਹੁਣ ਤੇ ਛੋਟਾ ਹੀ ਕੰਮ ਆ, ਕੋਈ ਦੋ ਹਜ਼ਾਰ ਦੇ ਗਈ, ਕੋਈ ਬਰਾਬਰ ਚੱਲ ਗਈ, ਕੋਈ ਕਿਸੇ ਤਰ੍ਹਾਂ ਵਾ।
ਹਾਂਜੀ ਹਾਂਜੀ। ਠੀਕ ਹੈ, ਠੀਕ।
ਆਹ ਚਾਰ ਦੰਦ ਕੱਟੀ, ਇੱਕ ਚੌਕ ਦਾ ਦੰਦ ਭੰਨਿਆ ਵਾ।
ਚਾਰ ਦੰਦ। ਠੀਕ ਹੈ।
ਅੱਜ ਸੂਈ ਨੂੰ ਅੱਠਵਾਂ ਦਿਨ ਵਾ, ਹੈਗਾ ਇਹਦੇ ਕੋਈ ਬਾਰਾਂ ਪਰ ਗਿਆਰਾਂ ਲੀਟਰਾਂ ਨਾਲ ਕੱਟੀ ਖਲਾਉਣੀ ਆ।
ਕੱਟੀ ਵੇਖੋ ਕਿੱਡੀ ਇਹ ਵੀ ਜਵਾਨ ਆ।
ਬਹੁਤ
ਜਿਆਦੀ ਟੌਪ ਦੀ ਆ, ਨਿੱਕਾ ਨਿੱਕਾ ਸਿੰਗ ਲੱਗਾ, ਪੱਟੀ ਵਾਲਾ ਸਿੰਗ ਵਾ।
ਹਾਂਜੀ, ਆ ਵੇਖੋ।
ਹਾਂ, ਚੋਣ ਬਹੁਤ ਚੰਗੀ,
ਚਾਰ ਦੰਦ ਆ ਕੱਟੀ,
ਤੇ
ਇਹ ਵੀ ਠੋਸ ਨਿੱਗਰ ਚੱਡੇ ਦੀ, ਇਹ ਨਿੱਗਰ ਚੱਟੀ ਦੀ ਆ।
ਦੁੱਧ ਕਿੰਨਾ ਹੈ ਕੋ?
ਹੈਗਾ ਬਾਰਾਂ ਪਰ ਗਿਆਰਾਂ ਲੀਟਰਾਂ ਨਾਲ ਘਲਾਉਣਾ, ਗਿਆਰਾਂ ਲੀਟਰਾਂ ਨਾਲ ਘਲਾਉਣਾ।
ਗਿਆਰਾਂ ਲੀਟਰਾਂ ਨਾਲ ਘਲਾਉਣੀ ਆ, ਹੈ ਬਾਰਾਂ ਵਾ। ਤੇ ਸਿੰਗਲ ਹੱਡੀ ਕੱਟੀ।
ਵੱਡੀ ਆ ਕੱਟੀ। ਹਾਂਜੀ,
ਆ ਵੇਖੋ ਕੱਟੀ, ਵੇਖੋ ਕੱਦ ਕਾਠ ਵੇਖੋ ਕੱਟੀ।
ਥਣ ਚੱਡਾ ਬਹੁਤ ਟੌਪ ਦਾ, ਤੇ
ਆ ਸਿੰਕ ਕੁਆਲਿਟੀ ਵਿਖਾ ਲਓ
ਹਾਂਜੀ, ਜਾਂ ਫੇਰ ਉੱਥੋਂ ਘੁਮਾ ਲਿਆ ਮਾੜਾ।
ਕੁਆਲਿਟੀ ਖਾਲਾ ਨਿੱਕਾ ਨਿੱਕਾ ਕੋਕੀਆਂ ਹੀ ਲੱਗੀਆਂ, ਇਹ ਕੋਕੀਆਂ ਹੀ ਲੱਗੀਆਂ ਵਾ।
ਫੇਰ ਇਹਨੂੰ ਇਹਨੂੰ ਵਿਖਾਲ ਦਿੰਨੇ, ਵੇਖ ਲਓ ਸਿੱਧੀ।
ਆ ਵੇਖੋ ਥੱਲੇ ਕਿੰਨੀ ਸਾਫ਼ ਹੈ ਝੋਟੀ। ਲੈ ਆਓ ਜੱਗੀ, ਆ ਤੁਹਾਨੂੰ ਵਿਖਾਉਂਦੇ ਆ। ਆ ਵੇਖੋ।
ਝੋਟੀ ਤੇ ਹੈਗੀ ਇੱਕ ਚਾਲੀ ਦੀ, ਵਿਕਣ ਦਾ ਹੱਕ ਰੱਖਦੀ ਆ, ਪਰ ਇੱਥੇ Batth dairy farm ਤੇ ਆਪਾਂ ਰੇਟ ਨਹੀਂ ਕਰਦੇ ਮਈਆਂ ਦਾ।
ਹਾਂਜੀ, ਇਹ ਆ ਵੇਖੋ।
ਸਾਡੇ ਕੋਲ ਮਈਆਂ ਨਾ ਮਲਕੇ ਵਪਾਰੀ ਭੈਣ ਭਰਾ ਵੀ ਖੜ ਖੜ ਕੇ ਵੇਚਣ ਡੇ ਆ।
ਹਾਂਜੀ ਹਾਂਜੀ।
ਆਪਾਂ ਵਪਾਰੀਆਂ ਵਾਸਤੇ ਵੀ ਰੇਟ ਉਹੋ ਹੀ ਆ ਤੇ ਘਰ ਵਾਲਿਆਂ ਵਾਸਤੇ ਵੀ ਰੇਟ ਉਹੋ ਹੀ ਆ। ਇਹ ਵੀ ਇੱਕ ਪੱਚੀ ਦੀ ਦੇ ਦਾਂਗੇ।
ਠੀਕ ਹੈ।
ਹਾਂ, ਇੱਕ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ, ਉਹਦੇ ਵਿੱਚ ਜੱਗੀ ਮਾਨਤਾਨ ਥੋੜਾ ਬਹੁਤਾ।
ਹਾਂ, ਬਾਕੀ ਜੋ ਜੱਗੀ
ਦੋ ਹਜ਼ਾਰ ਕਰਦਾ ਛੋਟ, ਜਾਇਜ਼ ਮੁੱਲ।
ਇੱਕ ਬਾਈ ਦੀ ਦੇ ਦਾਂਗੇ, ਇੱਕ ਬਾਈ ਦੀ।
ਇੱਕ ਬਾਈ ਦੀ, ਠੀਕ ਹੈ। ਉਹ ਇੱਕ ਵੀਹ ਦੀ, ਇੱਕ ਬਾਈ ਦੀ, ਠੀਕ ਹੈ ਜੀ।
ਹਾਂ, ਆ ਆਈ ਨੂੰ ਅੱਜ ਤੀਜਾ ਦਿਨ ਸੂਈ ਨੂੰ ਆ ਝੋਟੀ,
ਤੇ ਆ ਮਾਰਿਆ ਫੜਿਓ ਮਾਰੀ ਪੂਛ।
ਆਹ ਵੇਖੋ,
ਇਹ ਤੀਜਾ ਦਿਨ ਵਾ ਸੂਈ ਨੂੰ,
ਇੱਧਰ ਵੇਖੋ।
ਐ ਧੂਪ ਤੱਕ ਚੱਡਾ ਲਾਈ ਫਿਰਦੀ।
ਆ ਵੇਖੋ। ਤੇ
ਸੀ ਤੀਜਾ ਦਿਨ ਸੂਈ ਨੂੰ, ਕੱਟੀ ਮਗਰੋਂ ਆ, ਪਹਿਲਾ ਸੂਆ ਆ, ਤਿੰਨ ਦਿਨ ਹੋ ਗਏ ਸੂਈ ਨੂੰ।
ਤੇ ਪਹਿਲਾ ਸੂਆ, ਪਹਿਲਾ ਸੂਆ। ਇੱਧਰ ਵੇਖੋ ਗੁੰਦੀ ਗਾਂਦੀ ਵੇਖੋ ਕਿੰਨੀ ਝੋਟੀ ਹੈ।
ਸੀਲ ਸਲੱਗ ਬੜੀ ਹੈ, ਇਹ ਸੀਲ ਸਲੱਗ ਬੜੀ।
ਠੀਕ ਹੈ,
ਇੱਕ ਸਿੰਗ ਦੀ ਕੋਪਲੀ ਲੱਥੀ ਮਾੜੀ ਜੀ, ਉਹ ਦੱਸ ਕੇ ਭਾਵੇਂ, ਹਾਂ ਉਹ ਭਾਵੇਂ ਖਾ ਲੇ ਕੋਈ ਉਹ
ਠੀਕ ਠੀਕ। ਨਹੀਂ, ਉਹ ਚਲੋ ਵਿਖਾਉਂਦੇ ਆ। ਤੇ ਆ ਵੇਖੋ,
ਉਹ ਵੇ ਉਧਰ ਗਾੜੀ ਆ।
ਚੌਕੀ ਆ, ਚਾਰ ਦੰਦ ਆ।
ਇਹ ਵੀ ਚੌਗੀ ਕੱਟੀ।
ਹਾਂਜੀ, ਆਹ ਥੋੜੀ ਚੌਕੀ।
ਚੋਣ ਬਹੁਤ ਚੰਗੀ, ਸੀਲ ਸਲੱਗ ਬੜੀ ਹੈ, ਵੀ ਸੀਲ ਸਲੱਗ ਬੜੀ ਹੈ।
ਜਾਨ ਜਾਨ ਜਾਨ।
ਦੁੱਧ ਇਹਦੇ ਕੋਲ ਅੱਠ ਤੋਂ ਨੌ, ਅੱਠ ਨੌ ਲੀਟਰ ਬੋਲਾ ਹੀ ਆ।
ਠੀਕ ਹੈ, ਬੋਲ ਆਈ ਤੀਜਾ ਦਿਨ ਸੂਈ ਨੂੰ।
ਹਾਂ, ਬੋਲੇ ਖਾਲੀ ਹੁੰਦਾ ਸਾਰੇ ਤਾਂ ਅੱਠ ਤੋਂ ਨੌ ਲੀਟਰ।
ਆ
ਪਲੀ ਪਲੀ ਵੇਖੋ ਕਿੰਨਾ ਲੇਵਾ ਲਾਵਾ ਨਿਸ਼ਾਨ ਹੋਇਆ ਕੱਟੀ।
ਲੈ
ਇਹ ਵੀ ਬਹੁਤ
ਆ ਮਾੜਾ ਖੋਖ ਲੱਥਾ ਵਾ ਸਿੰਘ ਦਾ। ਆ ਵੇਖੋ।
ਸੀਲ ਬੜੀ, ਇਹ ਸੀਲ ਸਲੱਗ ਬੜੀ ਆ, ਬੱਚੇ ਨੂੰ ਪਰੇ ਨਹੀਂ ਹਟਦੀ।
ਠੀਕ ਹੈ, ਬਾਕੀ ਦੀ ਜਾਨ।
ਚੋਣ ਹੀ ਗੁੱਠੇ ਗੁੱਠੇ ਜਿਹੜੀ ਮੋਟੀ ਚੋਣ ਆ ਜਿਹੜੀ ਕੱਟੀ ਦੀ।
ਆ ਵੇਖੋ ਕਿੰਨਾ ਲੇਵੇ ਦੀ ਖੁੱਲੀ ਆ ਇਹ ਕੱਟੀ।
ਦੁੱਧ ਤੇ ਆਊ ਜਦੋਂ ਨਾ, ਉਦੋਂ ਹੋਰ ਪਛਾਣ ਨੂੰ ਬਣੂਗੀ ਵੀ ਹੋਰ ਫੁੱਟ ਤੇ ਬੋਲਿਓ ਖਾਲੀ ਹੁੰਦਿਆਂ ਸਾਰ ਹੀ ਨਾ ਕੱਟੀ ਕੋ ਦੁੱਧ ਇਸ ਵੇਲੇ ਤੁਹਾਡਾ ਰੱਬ ਭਲਾ ਕਰੇ ਵੀ ਇਹਦੇ ਕੋ ਹੈਗਾ ਜੇ ਅੱਠ ਤੋਂ ਨੌ ਲੀਟਰ।
ਹਾਂਜੀ ਹਾਂਜੀ, ਪਿਛਾਂ ਤੱਕ। ਹਾਂਜੀ ਹਾਂਜੀ। ਆ ਵੇਖੋ ਚੋਣ ਵੇਖੋ ਕਿੱਡੀ ਚੰਗੀ ਆ। ਵੇਖੋ ਸੀਲ ਵੇਖੋ, ਨਹੀਂ ਤੇ ਪਹਿਲੀਆਂ ਕੱਟੀਆਂ ਕਈ ਹੱਥ ਨਹੀਂ ਲਾਉਣ ਦਿੰਦੀਆਂ।
ਬੜੀ ਚੰਗੀ ਚੋਣ।
ਆ ਵੇਖੋ।
ਇਹ ਐਡੀ ਇਹਦੀ ਮੋਟੀ ਧਾਰ ਵਾ ਇਹਦੀ।
ਠੀਕ।
ਕੱਟੀ ਦੇ ਵੀ ਇੱਕ ਵੀਹ ਦੀ ਆ, ਪਰ ਕੋਈ ਇੱਕ ਵੀਹ ਨਹੀਂ, ਇੱਕ ਪੰਜ ਦੀ ਦੇ ਦਾਂਗੇ ਬਸ।
ਹਾਂਜੀ ਜੱਗੀ ਜੀ, ਕਰਦਾ ਤੁਸੀਂ ਕੋ
ਛੋੜ ਕੋਈ ਥੋੜੀ ਬਾਲੀ ਕਰਦਾ,
ਜਾਇਜ਼ ਹੀ ਆ ਮੁੱਲ ਬਾਕੀ।
ਨਾ ਕਰ ਦੋ, ਕੋਈ ਨਹੀਂ।
ਚਲੋ ਕਰ ਦਾਂਗੇ, ਇੱਕ ਲੱਖ ਦੋ ਹਜ਼ਾਰ ਦੀ ਦੇ ਦਾਂਗੇ।
ਕਰ ਦਾਂਗੇ ਬਾਕੀ।
ਇੱਕ ਲੱਖ ਦੋ ਹਜ਼ਾਰ ਨੇ, ਠੀਕ ਹੈ, ਉਹਦੇ ਵਿੱਚ ਥੋੜਾ ਬਹੁਤਾ ਮਾਨ ਹੋ ਜੂਗਾ।
ਹਾਂ ਹਾਂ ਹਾਂਜੀ। ਇਹਦੇ ਕੋਲ ਤੇਰਾਂ ਲੀਟਰ ਦੁੱਧ ਆ, ਪਰ ਬਾਰਾਂ ਲੀਟਰਾਂ ਨਾਲ ਘਲਾਵਾਂਗੇ। ਸੂਈ ਨੂੰ ਇਹਨੂੰ ਅੱਠਵਾਂ ਤੋਂ ਨੌਵਾਂ ਦਿਨ ਬਾਅਦ, ਇਹ ਅੱਠਵੇਂ ਤੋਂ ਨੌਵਾਂ ਦਿਨ ਵਾ।
ਇਹ ਆ ਫਿਰ ਆ।
ਹੈਗਾ ਤੇਰਾਂ ਲੀਟਰ, ਪਰ ਬਾਰਾਂ ਲੀਟਰਾਂ ਨਾਲ ਘਲਾਵਾਂਗੇ।
ਠੀਕ ਹੈ।
ਹਾਂ, ਦੂਜਾ ਸੂਆ ਜੀ, ਕੱਟੀ ਮਗਰੇ ਦੀ
ਕੱਟੀ ਮਗਰੇ ਦੇ। ਆ ਇੱਕ ਹੁਣ ਫੇਰ ਘੁਮਾ ਲਿਆ,
ਲਓ।
ਘੁਮਾ ਲਿਆ। ਹਾਂ ਵੇਖੋ,
ਕੱਟੀ ਆ ਮਗਰੇ ਦੀ ਕੱਟੀ।
ਆ ਵੇਖੋ ਕਿੰਨੇ ਲੇਵੇ ਖੁੱਲੇ ਦੀ ਆ ਕੱਟੀ ਇਹ ਵੀ।
ਹਾਂਜੀ ਹਾਂਜੀ।
ਤੇ ਘੁਮਾ ਦਿਓ ਉਹਨੂੰ, ਐਨੂੰ ਘੁਮਾ ਦਿਓ ਫਿਰ।
ਚੋਣ ਚਵਾ ਬਹੁਤ ਚੰਗੀ ਤੇ ਚੋਣ ਚਵਾ ਬਹੁਤ ਚੰਗੀ ਹੈਗਾ ਤੇਰਾਂ ਲੀਟਰ, ਪਰ ਬਾਰਾਂ ਲੀਟਰਾਂ ਨਾਲ ਘਲਾਵਾਂਗੇ।
ਇਹ ਆ ਵੇਖੋ ਵੱਡੇ ਲੇਵੇ ਦੀ ਆ ਇਹ। ਐਂਡਰਲਾ ਪੀਸ, ਵੱਡਾ ਲੇਵਾ ਆ
ਇਹ ਤੇ ਝੋਟੀ ਇੱਕ ਚਾਲੀ ਦੀ ਆ,
ਹੈਗੀ ਆ ਬਾਈ ਜੀ।
ਪਰ ਇੱਕ ਤੀਹ ਦੀ ਦੇ ਦਾਂਗੇ।
ਕੋਈ ਮਾਨਤਾਨ ਥੋੜਾ ਬਹੁਤਾ ਕਰ ਦਈਏ।
ਬਾਕੀ ਬਾਕੀ ਜੋ ਜੱਗੀ ਆਖ ਦੂਗਾ ਕੋਈ ਨਹੀਂ, ਕਰ ਦਾਂਗੇ ਛੋੜ।
ਪੰਜ ਹਜ਼ਾਰ ਹੀ ਛੋਟ ਕਰ ਦਾਂਗੇ।
ਹਾਂਜੀ ਜੀ, ਇੱਕ ਪੱਚੀ ਦੀ।
ਚਲੋ ਇੱਕ ਪੱਚੀ ਦੀ ਦੇ ਦਾਂਗੇ, ਬਿਲਕੁਲ ਜਿਹੜਾ ਜਾਇਜ਼।
ਠੀਕ ਹੈ ਜੀ।
ਬਸ ਇਹੋ ਚਾਰੇ ਪਸ਼ੂ ਆ ਕੇ ਵੇਖ ਕੇ ਚਵਾ ਕੇ ਦੋ ਡੰਗ ਤੇ ਫਿਰ ਕੋਈ ਖੜੇ ਭੈਣ ਭਰਾ।
ਇਹੋ ਚੌਵੇਂ ਪਸ਼ੂ ਆਪਣੇ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ।